ਆ ਫੋਟੋ।
Video, video, video.
ਇਹ ਗੱਡੀ, ਇੱਕ ਗੱਡੀ ਦੀ ਤੇ ਜਿਹੜੀ ਇੱਕ ਉਹਦੀ ਬਣਾਈ ਆ।
ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਤਰਨਤਾਰਨ ਰੋਡ ਦੇ ਭਾਜੀ।
ਤੇ ਭਾਈ, ਇਹ ਇੱਥੇ ਸੜਕ ਦੇ ਉੱਤੇ ਜਿਹੜਾ ਹਾਦਸਾ ਹੋਇਆ, ਕੀ ਕਾਰਨ ਕੀ ਰਿਹਾ?
ਭਾਜੀ, ਅਸੀਂ ਹਸਪੀਟਲ ਦੇ ਅੰਦਰ ਹੈਗੇ ਸੀ, ਫਾਦਰ ਸਾਹਿਬ ਮੇਰੇ ਹਸਪੀਟਲ ਹੈਗੇ ਨੇ। ਅਸੀਂ ਰੂਮ ਤੇ ਹੈਗੇ, ਸਾਹਮਣਾ ਰੂਮ ਹੈਗਾ ਸੀ ਜੀ, ਤੇ ਗੱਡੀ ਸਾਡੀ ਬਿਲਕੁਲ ਬਿਲਕੁਲ ਸਾਹਮਣੇ ਲੱਗੀ ਹੈ। ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਹੋਇਆ ਸੀ, ਦਾਰੂ ਪੀ ਕੇ ਆਂਦਾ ਸੀ। ਉਹ ਅੱਗੋਂ ਕੋਈ ਕੰਟਰੋਲ ਨਹੀਂ ਹੋ ਰਿਹਾ ਸੀ ਗੱਡੀ ਜਿਸ ਤਰ੍ਹਾਂ ਚਲਾ ਰਿਹਾ ਸੀ। ਸਾਰੇ ਪਿੱਛੇ ਬੰਦੇ ਦੱਸਦੇ ਪਏ ਨੇ ਕਿ ਬੜੀ ਮੁਸ਼ਕਲ ਆ ਰਿਹਾ ਸੀ। ਸਾਡੀ ਸਾਈਡ ਤੇ ਗੱਡੀ ਲੱਗੀ ਹੈ, ਉਹਨੇ ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਤੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ। ਜੇ ਦੇਖੋ, ਘਰ ਵੀ ਸੇਫ ਨਹੀਂ ਗਏ, ਘਰ ਦੇ ਅੰਦਰ ਤੱਕ, ਗੇਟ ਦੇ ਅੰਦਰ ਤੱਕ ਗੱਡੀ ਆਟੋ ਲੈ ਕੇ ਵੜ ਗਿਆ।
ਗੱਡੀ ਦੇ ਹਾਲਾਤ ਹੀ ਵਿਖ ਰਹੇ ਆ ਕਿਤੇ।
ਹਾਂਜੀ, ਪੌਣਾ ਘੰਟਾ, ਘੰਟਾ ਲੱਗ ਗਿਆ ਉਹਨੂੰ ਬਾਹਰ ਕੱਢਦੇ ਕੱਢਦੇ, ਤੇ ਮਤਲਬ ਪੂਰੀ ਪਬਲਿਕ ਨੇ ਕੱਢਿਆ, ਸਭ ਕੁਝ ਕੀਤਾ। ਤੇ ਇਹਨਾਂ ਦੇ ਮਾਲਕ ਨੂੰ ਫੋਨ ਕੀਤਾ, ਮਾਲਕ ਦਾ ਕੋਈ ਸਿਸਟਮ ਪਰ ਸਮਝ ਲੱਗੀ ਕੌਣ ਆ ਕੌਣ ਨਹੀਂ ਹੈ। ਜੋ ਸਾਨੂੰ ਲੱਭਿਆ ਆਪਾਂ ਕੀਤਾ। ਹੁਣ ਗੱਡੀ ਇੱਥੇ ਲੱਗੀ ਹੈ, ਉਹ ਗੱਡੀ ਸਾਡੀ ਸਾਰੀ ਡੈਮੇਜ ਹੋ ਗਈ, ਸਭ ਕੁਝ।
ਗੱਡੀ ਵਿੱਚ ਕਿੰਨੇ ਜਾਣੇ ਸੀ ਸਵਾਰ?
ਇਕੱਲਾ ਹੀ ਬੰਦਾ ਹੈਗਾ ਸੀ ਫਿਲਹਾਲ ਜੀ।
ਤੇ ਸੜਕ ਦੇ ਉੱਤੇ ਖਲੋਤੀਆਂ ਗੱਡੀਆਂ ਦੇ ਵਿੱਚ ਵੱਜਦਾ ਆਇਆ?
ਖਲੋਤੀ ਗੱਡੀ ਵੱਜਦਾ ਹੈ ਭਾਜੀ। ਇਹ ਤੇ ਇੱਕ ਰੱਬ ਦਾ ਸ਼ੁਕਰ ਹੈ ਜੀ, ਇੱਕ ਸਕੂਟਰ ਵਾਲਾ ਹੈਗਾ ਸੀ, ਉਹਦੀ ਸਾਈਡ ਵੱਜੀ ਹੈ ਤੇ ਉਹ ਅੱਗੇ ਨੂੰ ਨਿਕਲ ਗਿਆ ਤੇ ਰੱਬ ਨੇ ਉਹਨੂੰ ਬਚਾ ਲਿਆ, ਨਹੀਂ ਤੇ ਉਹਨੇ ਵੀ ਉੱਡ ਜਾਣਾ ਸੀ ਜੀ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ?
ਬਾਬਾ ਜੀ ਕਿਰਪਾ ਰਹੀ ਜੀ।
ਤੇ ਡਰਾਈਵਰ ਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਡਰਾਈਵਰ ਦੀ ਕੰਡੀਸ਼ਨ ਭਾਜੀ ਬਿਲਕੁਲ, ਉਹਨੂੰ ਦੇਖੋ, ਜਿਹਦੀਆਂ ਲੱਤਾਂ ਆਟੋ ਦੇ ਵਿੱਚ ਫਸ ਗਈਆਂ ਹੋਣ ਤੇ ਉਹਨੂੰ ਕੋਈ ਹੋਸ਼ ਨਾ ਹੋਵੇ, ਤੇ ਦੇਖੋ ਤੁਸੀਂ ਆਪੇ ਹਿਸਾਬ ਲਾਓ ਕਿੰਨੀ ਦਾਰੂ ਪੀਤੀ ਹੈਗੀ। ਸਾਰੀਆਂ ਵੀਡੀਓ ਬਣੀਆਂ, ਸਭ ਕੁਝ ਬਣਿਆ ਹੈ ਜੀ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਨੂੰ ਕੰਪਲੇਂਟ ਕੀਤੀ 112 ਤੇ, ਫਿਰ ਆਏ ਨੇ, ਫਿਰ ਉਹ ਸਰੀਆ ਸੁਰੀਆ ਲੈ ਕੇ ਆਏ ਜੀ।
ਮੰਗ ਕੀ ਕਰਦੇ ਤੁਸੀਂ?
ਭਾਈ, ਸਾਡੀ ਗੱਡੀ ਠੀਕ ਹੋ ਜਾਏ ਤੇ ਬੜੀ ਮਿਹਰਬਾਨੀ ਹੈ ਜੀ।
ਠੀਕ ਹੈ ਜੀ। ਸਰ, ਇਹ ਜਿਹੜਾ ਹਾਦਸਾ ਹੋਇਆ, ਕਿਹੜੀ ਜਗ੍ਹਾ ਤੇ ਹੋਇਆ ਜੀ?
ਇਹ ਕੇਡੀ ਹਸਪੀਟਲ ਦੇ ਸਾਹਮਣੇ ਆ ਜੀ।
ਹਾਂਜੀ, ਕੀ ਗੱਲ ਕੀ ਹੋਈ?
ਗੱਲ ਸਾਨੂੰ 112 ਤੇ ਕਾਲ ਆਈ ਹੈ ਜੀ।
ਹਾਂਜੀ।
ਤੇ ਅਸੀਂ ਉਸੇ ਵੇਲੇ ਆ ਗਏ ਆ ਤੇ ਵੇਖਿਆ ਤੇ ਡਰਾਈਵਰ ਵਿੱਚ ਫਸਿਆ ਸੀਗਾ ਬੜੀ ਬੁਰੀ ਤਰ੍ਹਾਂ। ਉਹਨੂੰ ਬੜੀ ਜਦੋਜਹਿਦ ਨਾਲ ਪਬਲਿਕ ਦੇ ਬੰਦਿਆਂ ਨੇ ਦੇ ਸਹਿਯੋਗ ਨਾਲ ਕੱਢਿਆ ਵਾ ਤੇ ਕੱਢ ਕੇ ਤੇ ਹੁਣ ਉਹਨੂੰ ਟਰੀਟਮੈਂਟ ਵਾਸਤੇ ਭੇਜਿਆ ਸਿਵਲ ਹਸਪੀਟਲ।
ਤੇ ਸਰ, ਹਾਦਸਾ ਕਿਹੜੀ ਕਾਰਨ ਹੋਇਆ? ਕਹਿੰਦੇ ਉਹਨੇ ਡਰਾਈਵਰ ਨੇ ਸ਼ਰਾਬ ਪੀ ਰੱਖੀ ਸੀ।
ਅਸੀਂ ਤਾਂ ਰਾਡ ਦਾ ਅਰੇਂਜਮੈਂਟ ਕਰਨ ਗਏ ਹਾਂ ਜੀ, ਛੇਤੀ ਛੇਤੀ ਬੰਦਾ ਕਿਸੇ ਤਰੀਕੇ ਨਾਲ ਬਾਹਰ ਕੱਢ ਕੇ ਉਹਦੀ ਜਾਨ ਬਚਾਈ ਜਾਵੇ। ਇੰਨੇ ਅਜੇ ਅਸਲੀ ਨਹੀਂ ਪਤਾ ਲੱਗਾ ਵੀ ਉਹਨੇ ਡਰਿੰਕ ਕੀਤੀ ਜਾਂ ਕੀ ਹਿਸਾਬ ਤਾਂ ਪੱਕਾ ਨਹੀਂ ਇਹ ਕਲੀਅਰ ਹੋਇਆ। ਅਸੀਂ ਤਾਂ ਰਾਡ ਲੈਣ ਚੱਲ ਗਏ ਹਾਂ ਵੀ ਬੰਦੇ ਦੀ ਜਾਨ ਬਚਾਉਣੀ ਹੈ।
ਪਿੱਛੋਂ ਕਹਿੰਦੇ ਗੱਡੀ ਦੇ ਵਿੱਚ ਉਹਨੇ ਪਹਿਲਾਂ ਗੱਡੀ ਮਾਰੀ, ਉਸ ਤੋਂ ਬਾਅਦ ਆ ਕੇ ਇੱਕ ਕੋਠੀ ਦੇ ਗੇਟ ਦੇ ਵਿੱਚ ਮਾਰੀ ਆ।
ਹਾਂਜੀ, ਗੱਲ ਤੇ ਇਦਾਂ ਹੀ ਹੈ, ਫਾਸਟ ਸੀਗਾ ਉਹ, ਮਤਲਬ ਉਹਦੇ ਕੰਟਰੋਲ 'ਚ ਨਹੀਂ ਸੀ ਗੱਡੀ। ਜੇ ਸਾਨੂੰ ਐਕਸੀਡੈਂਟ ਹੋਇਆ ਨਾ, ਉਹਦੇ ਆਪਣੇ ਕੰਟਰੋਲ 'ਚ ਗੱਡੀ ਨਹੀਂ ਸੀ ਹੈਗੀ।
ਕੰਡੀਸ਼ਨ ਕਿਸ ਤਰ੍ਹਾਂ ਡਰਾਈਵਰ ਦੀ ਹੁਣ?
ਜ਼ਿਆਦਾ ਹੀ ਆ ਸੱਟਾਂ ਉਹਦੇ।
ਕਿਸੇ ਤਰ੍ਹਾਂ ਦਾ ਸੜਕ ਦੇ ਉੱਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਾਕੀ ਤਾਂ ਮਹਾਰਾਜ ਨੇ ਚਲੋ ਕਿਰਪਾ ਕੀਤੀ ਆ, ਅਸੀਂ ਕੰਟਰੋਲ ਕਰ ਲਿਆ ਆਣ ਕੇ ਵੀ ਜਾਮ ਜੂਮ ਨਹੀਂ ਲੱਗਣ ਦਿੱਤਾ ਤੇ ਬਾਕੀ ਲੋਕਾਂ ਦੀ, ਪਬਲਿਕ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਆ। ਪਬਲਿਕ ਦੀ ਸਹਾਇਤਾ ਦੇ ਨਾਲ ਉਹਨੂੰ ਛੇਤੀ ਬਾਹਰ ਕੱਢਿਆ ਗਿਆ।
ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਹੁਣ ਜੋ ਕਾਰਵਾਈ ਬਣਦੀ ਆ, ਉਹਦੇ ਜਾ ਕੇ ਪਤਾ ਕਰਨੇ ਜਾ ਕੇ ਸਾਰਾ ਕੁਝ ਵੇਖ ਕੇ, ਜੋ ਉਹਦੇ ਖਿਲਾਫ ਕਾਰਵਾਈ ਉਹ ਫਿਰ ਕੀਤੀ ਜਾਊਗੀ।
ਕੋਈ ਗੱਡੀਆਂ ਹੋਰ ਕਿਸੇ ਨੂੰ ਨੁਕਸਾਨ ਪਹੁੰਚਿਆ ਇਸ ਗੱਡੀ ਨੇ ਬਚਾਇਆ?
ਇੱਕ ਸਵਿਫਟ ਗੱਡੀ ਆ, ਉਹਦੇ ਵਿੱਚ ਗੱਡੀ ਵੱਜੀ ਆ, ਉਹ ਅਜੇ ਕਰਨ ਲੱਗੇ ਕਲੀਅਰ। ਅਸੀਂ ਤਾਂ ਰਾਡ ਦੇ ਚੱਕਰਾਂ 'ਚ ਪੈ ਗਏ ਆ ਵੀ ਰਾਡ ਲੈ ਕੇ ਬੰਦਾ ਕੱਢੀ, ਅਸੀਂ ਤੇ ਪਤ ਵੇਖਣੀ ਹੈ ਗੱਡੀ ਅਜੇ ਵੇਖੀ।
ਕਿੰਨਾ ਟਾਈਮ ਲੱਗਾ ਬੰਦੇ ਨੂੰ ਬਾਹਰ ਕੱਢਣ ਦਾ?
15 ਕੁ ਮਿੰਟ ਲੱਗ ਹੀ ਗਏ।
ਪੌਣਾ ਘੰਟਾ।
ਪੌਣਾ ਘੰਟਾ ਲੱਗ ਗਿਆ ਕਿ ਉਹ ਬੰਦਾ ਫਸਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਸੀ ਨਾ।
ਜ਼ਿਆਦਾ ਬੁਰੀ ਤਰ੍ਹਾਂ
ਬਹੁਤ ਜ਼ਿਆਦਾ ਬੰਦੇ ਫਸ ਗਿਆ ਸੀ ਸਾਰੇ ਵਿੱਚ ਤੇ ਉਹਨੂੰ ਕੱਢਣ ਲੱਗ ਬੜੀ ਜਦੋਜਹਿਦ ਕੀਤੀ, ਪਬਲਿਕ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ।